ਰੂਹ ਦਾ ਸੁਨੇਹਾ। ਤਨਹਾਈ ਦੇ ਹਾਲਾਤਾਂ ਨੂੰ ਨਾਕਾਮ ਕਰ ਚੱਲੀ ਹਾਂ, ਆਪਣੀਆਂ ਹਕੀਕਤਾਂ ਨੂੰ ਬੇਨਾਮ ਕਰ ਚੱਲੀ ਹਾਂ, ਦੁੱਖਾਂ ਦੀ ਪਟਾਰੀ ਨੂੰ ਵਿਰਾਨ ਕਰ ਚੱਲੀ ਹਾਂ, ਜ਼ਿੰਦਗੀ ਦੇ ਸਾਰੇ ਰੰਗਾਂ ਨੂੰ ਪਰਵਾਨ ਕਰ ਚੱਲੀ ਹਾਂ, ਆਪਣੀਆਂ ਗਲਤੀਆਂ ਖਿਲਾਫ਼ ਫ਼ਰਮਾਨ ਕਰ ਚੱਲੀ ਹਾਂ, ਦਿਲਾਂ ਦੀਆਂ ਡੂੰਘਾਈਆਂ ਨੂੰ ਸਲਾਮ ਕਰ ਚੱਲੀ ਹਾਂ, ਮਾਪਿਆਂ ਦੀਆਂ ਦੁਆਵਾਂ ਦਾ ਇਹਤਰਾਮ ਕਰ ਚੱਲੀ ਹਾਂ, ਕੁਦਰਤ ਦੀਆਂ ਰਹਿਨੁਮਾਈਆਂ ਨੂੰ ਸਨਮਾਨ ਕਰ ਚੱਲੀ ਹਾਂ, ਸਭ ਖੁੱਲ੍ਹੇ ਖਾਤਿਆਂ ਨੂੰ ਅੰਜਾਮ ਕਰ ਚੱਲੀ ਹਾਂ, ਜ਼ਿੰਦਗੀ ਦੀਆਂ ਸੁਣਵਾਈਆਂ ਦਾ ਕਲਾਮ ਕਰ ਚੱਲੀ ਹਾਂ। ਗਿਲੇ ਸ਼ਿਕਵੇ ਭੁਲਾ ਸਾਰੇ ਅੱਜ ਚੱਲੀ ਹਾਂ, ਮਿੱਟੀ ਨਾਲ ਸਾਥ ਨਿਭਾ ਅੱਜ ਚੱਲੀ ਹਾਂ। ਜੋਤ, ਬਸ ਆਪਣੇ ਕਰਮਾਂ ਨੂੰ ਨਾਲ ਲੈ ਅੱਜ ਚੱਲੀ ਹਾਂ, ਦੇਖ ਕਿਹੜੀਆਂ ਕਮਾਈਆਂ ਕਮਾ ਅੱਜ ਚੱਲੀ ਹਾਂ, ਦੇਖ ਕਿਹੜੀਆਂ ਕਮਾਈਆਂ ਕਮਾ ਅੱਜ ਚੱਲੀ ਹਾਂ।